ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਲਾਹੌਰ ਗਏ ਤਾਂ ਗੁਰੂ ਪਾਤਸ਼ਾਹ ਜੀ ਨੇ ਉੱਥੇ ਜਾ ਕੇ ਇੱਕ ਬਹੁਤ ਸੋਹਣੀ ਜਿਹੀ ਥਾਂ ਤੇ ਆਸਣ ਕਰ ਲਿਆ। ਗੁਰੂ ਪਾਤਸ਼ਾਹ ਜੀ ਦੀ ਕੀਰਤੀ ਤਾਂ ਹਰ ਪਾਸੇ ਹੋਈ ਪਈ ਸੀ। ਹਰ ਕੋਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਗੱਲ ਕਰਦਾ ਸੀ। ਜਿਸ ਥਾਂ ਤੇ ਗੁਰੂ ਪਾਤਸ਼ਾਹ ਜੀ ਬੈਠੇ ਹਨ, ਉੱਥੇ ਸਾਧ ਸੰਗਤ ਜੀ ਸੱਤ ਝੰਡੇ ਝੂਲਦੇ ਸੀ। ਉਹ ਸੱਤ ਝੰਡੇ ਸੀ ਦੁਨੀ ਚੰਦ ਦੇ। ਦੁਨੀ ਚੰਦ ਦਾ ਵਪਾਰ ਦੇਸ਼ਾਂ ਵਿਦੇਸ਼ਾਂ ਤੱਕ ਚੱਲਦਾ ਸੀ। ਜਦੋਂ ਦੁਨੀ ਚੰਦ ਨੂੰ ਇਹ ਪਤਾ ਲੱਗਿਆ ਵੀ ਲਾਹੌਰ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਆਏ ਨੇ, ਤਾਂ ਦੁਨੀ ਚੰਦ ਨੇ ਸੋਚਿਆ ਵੀ ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਘਰ ਲੈ ਕੇ ਜਾਵਾਂ। ਉਸ ਸਮੇਂ ਦੁਨੀ ਚੰਦ ਆਪਣੇ ਪਿਤਾ ਦਾ ਸ਼ਰਾਧ ਕਰਾ ਰਿਹਾ ਸੀ। ਸੋ ਸ਼ਰਾਧ ਕਰਾਉਣ ਤੋਂ ਬਾਅਦ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਪਹੁੰਚਦਾ ਹੈ ਤੇ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਦਾ ਹੈ। ਦੁਨੀ ਚੰਦ ਦੇ ਨਾਲ ਹੋਰ ਬੰਦੇ ਵੀ ਸਨ। ਜਦੋਂ ਉਹਨੇ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਿਆ ਤਾਂ ਦੁਨੀ ਚੰਦ ਕਹਿੰਦਾ, ਮਹਾਰਾਜ, ਮੇਰਾ ਆਪ ਜੀ ਦੇ ਪ੍ਰਤੀ ਬਹੁਤ ਸੱਚਾ ਪ੍ਰੇਮ ਹੈ। ਮੈਂ ਆਪ ਜੀ ਨੂੰ ਬਹੁਤ ਪਿਆਰ ਕਰਦਾ। ਆਪ ਮੇਰੇ ਤੇ ਕਿਰਪਾ ਕਰੋ ਤੇ ਮੇਰੇ ਘਰੇ ਚੱਲੋ। ਗੁਰੂ ਮਹਾਰਾਜ ਜੀ ਨੇ ਦੁਨੀ ਚੰਦ ਦਾ ਪਿਆਰ ਵੇਖਿਆ ਤੇ ਉਸ ਦੀ ਸੱਚੀ ਸ਼ਰਧਾ ਜਾਣ ਕੇ ਗੁਰੂ ਪਾਤਸ਼ਾਹ ਜੀ ਉੱਠੇ ਤੇ ਦੁਨੀ ਚੰਦ ਦੇ ਨਾਲ ਚਲੇ ਗਏ। ਗੁਰੂ ਮਹਾਰਾਜ ਜੀ ਨੂੰ ਉਹਨੇ ਇੱਕ ਸੁੰਦਰ ਜਿਹਾ ਆਸਣ ਵਿਛਾ ਕੇ ਦਿੱਤਾ ਤੇ ਗੁਰੂ ਮਹਾਰਾਜ ਜੀ ਨੂੰ ਉੱਥੇ ਬਿਰਾਜਮਾਨ ਕਰਵਾਇਆ। ਸਾਧ ਸੰਗਤ ਜੀ, ਦੁਨੀ ਚੰਦ ਇੰਨਾ ਅਮੀਰ ਸੀ ਕਿ ਉਹਦੇ ਘਰ ਦੇ ਉੱਪਰ ਸੱਤ ਝੰਡੇ ਝੂਲਦੇ ਸੀ। ਜਦੋਂ ਵੀ ਉਹਦੀ ਜ਼ਿੰਦਗੀ ਦੇ ਵਿੱਚ ਮਾਇਆ ਦਾ ਵਾਧਾ ਹੁੰਦਾ, ਉਦੋਂ ਉਹ ਇੱਕ ਝੰਡਾ ਹੋਰ ਝੁਲਾ ਦਿੰਦਾ। ਸੋ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਦੇ ਘਰ ਦੇ ਵਿੱਚ ਬਿਰਾਜਮਾਨ ਹੁੰਦੇ ਨੇ, ਤਾਂ ਗੁਰੂ ਮਹਾਰਾਜ ਵੇਖਦੇ ਨੇ ਵੀ ਉਹਦੇ ਘਰ ਦੇ ਵਿੱਚ ਬ੍ਰਾਹਮਣ, ਪੰਡਤ, ਹੋਰ ਬਹੁਤ ਰਸ਼ ਲੱਗਿਆ ਪਿਆ, ਬਹੁਤ ਲੋਕੀ ਨੇ ਉਹਦੇ ਘਰ ਦੇ ਵਿੱਚ ਤੇ ਉਹਨਾਂ ਨੂੰ ਭੋਜਨ ਕਰਾਇਆ ਜਾ ਰਿਹਾ। ਗੁਰੂ ਮਹਾਰਾਜ ਕਹਿੰਦੇ, ਦੁਨੀ ਚੰਦ, ਗੱਲ ਕੀ ਹੈ? ਇੰਨਾ ਭੋਜਨ ਕਿਉਂ ਕਰਵਾਇਆ ਜਾ ਰਿਹਾ? ਦੁਨੀ ਚੰਦ ਕਹਿੰਦਾ, ਮਹਾਰਾਜ, ਅੱਜ ਦੇ ਦਿਨ ਮੇਰੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਸੀ। ਮੈਂ ਇਹਨਾਂ ਬ੍ਰਾਹਮਣਾਂ ਨੂੰ ਭੋਜਨ ਇਸ ਲਈ ਛਕਾ ਰਿਹਾ ਵੀ ਇਹ ਜਿਹੜਾ ਪੁੰਨ ਦਾਨ ਹੈ ਨਾ, ਇਹ ਮੇਰੇ ਪਿਤਾ ਤੱਕ ਪਹੁੰਚ ਜੇ। ਮਹਾਰਾਜ, ਮੈਂ ਤਾਂ ਲਾਹੌਰ ਦਾ ਇੱਕ ਵੀ ਬ੍ਰਾਹਮਣ ਨਹੀਂ ਛੱਡਿਆ। ਜਿੱਥੇ ਜਿੱਥੇ ਜਿਹੜਾ ਵੀ ਬ੍ਰਾਹਮਣ ਸੀ, ਉਹਨਾਂ ਸਾਰਿਆਂ ਨੂੰ ਸੱਦ ਕੇ ਮੈਂ ਭੋਜਨ ਛਕਾ ਦਿੱਤਾ। ਮਹਾਰਾਜ ਕਹਿੰਦੇ, ਠੀਕ ਹੈ ਵੀ ਤੂੰ ਸਾਰਿਆਂ ਨੂੰ ਭੋਜਨ ਛਕਾ ਦਿੱਤਾ ਹੈ, ਪਰ ਤੂੰ ਇਹ ਦੱਸ ਵੀ ਇਹ ਜਿਹੜਾ ਤੂੰ ਛਕਾਇਆ ਹੋਇਆ ਭੋਜਨ ਹੈ, ਕੀ ਇਹ ਭੋਜਨ ਤੇਰੇ ਪਿਤਾ ਤੱਕ ਪਹੁੰਚ ਗਿਆ ਕਿ ਨਹੀਂ?
ਦੁਨੀ ਚੰਦ ਕਹਿੰਦਾ, ਮਹਾਰਾਜ, ਇਸ ਗੱਲ ਦਾ ਨਹੀਂ ਮੈਨੂੰ ਪਤਾ। ਇਸ ਬਾਰੇ ਤਾਂ ਸਿਰਫ ਤੁਸੀਂ ਹੀ ਜਾਣਦੇ ਹੋ। ਤੁਸੀਂ ਪਰਮੇਸ਼ਰ ਦੇ ਰੂਪ ਗੁਰੂ ਨਾਨਕ ਸੱਚੇ ਪਾਤਸ਼ਾਹ ਹੋ, ਆਪ ਜੀ ਹੀ ਦੱਸ ਸਕਦੇ ਹੋ ਵੀ ਇਹ ਭੋਜਨ ਮੇਰੇ ਪਿਤਾ ਤੱਕ ਪਹੁੰਚਿਆ ਵੀ ਹੈ ਕਿ ਨਹੀਂ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਗੱਲ ਏਦਾਂ ਹੈ ਦੁਨੀ ਚੰਦ, ਵੀ ਤੇਰਾ ਜਿਹੜਾ ਪਿਤਾ ਹੈ ਨਾ, ਉਹ 3 ਦਿਨ ਤੋਂ ਭੁੱਖਾ ਬੈਠਾ ਹੋਇਆ। ਦੁਨੀ ਚੰਦ ਗੁਰੂ ਸਾਹਿਬ ਜੀ ਦੀ ਇਹ ਗੱਲ ਸੁਣ ਕੇ ਬੜਾ ਹੈਰਾਨ ਹੁੰਦਾ ਹੈ, ਕਿਉਂਕਿ ਸਾਧ ਸੰਗਤ ਜੀ, ਜਿਹੜਾ ਬੰਦਾ ਇਹ ਗੱਲ ਕਹਿ ਰਿਹਾ ਵੀ ਮੈਂ ਲਾਹੌਰ ਦਾ ਇੱਕ ਵੀ ਬ੍ਰਾਹਮਣ ਨਹੀਂ ਛੱਡਿਆ ਵੀ ਮੈਂ ਜਿਹਨੂੰ ਭੋਜਨ ਨਾ ਛਕਾਇਆ ਹੋਵੇ, ਕਿਉਂਕਿ ਉਹਦੇ ਮਨ ਦੀ ਇੱਛਾ ਇਹ ਸੀ ਵੀ ਇਹ ਭੋਜਨ ਮੇਰੇ ਪਿਤਾ ਤੱਕ ਪਹੁੰਚਦਾ ਪਿਆ। ਹੁਣ ਜਦੋਂ ਉਹਨੇ ਇਹ ਗੱਲ ਸੁਣ ਲਈ ਕਿ ਮੇਰਾ ਪਿਤਾ ਤਾਂ 3 ਦਿਨ ਤੋਂ ਭੁੱਖਾ ਬੈਠਾ ਹੈ, ਉਹ ਸੋਚਾਂ ਵਿੱਚ ਪੈ ਗਿਆ। ਉਹ ਕਹਿਣ ਲੱਗਾ, ਮਹਾਰਾਜ, 3 ਦਿਨ ਹੋ ਗਏ ਮੇਰਾ ਪਿਤਾ ਭੁੱਖਾ ਬੈਠਾ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਹਾਂ, ਤੇਰਾ ਪਿਤਾ 3 ਦਿਨ ਤੋਂ ਭੁੱਖਾ ਬੈਠਾ ਹੈ ਤੇ ਉਹਦੇ ਤੱਕ ਕੋਈ ਭੋਜਨ ਨਹੀਂ ਪਹੁੰਚਿਆ। ਸੋ ਦੁਨੀ ਚੰਦ ਇਹ ਗੱਲ ਸੁਣ ਕੇ ਬਹੁਤ ਨਿਮਰਤਾ ਵਿੱਚ ਆ ਕੇ ਕਹਿੰਦਾ, ਮਹਾਰਾਜ, ਕਿਰਪਾ ਕਰੋ, ਮੈਨੂੰ ਇਹ ਗੱਲ ਦੱਸ ਦਿਓ ਵੀ ਮੇਰਾ ਪਿਤਾ ਬੈਠਾ ਕਿੱਥੇ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਦੁਨੀ ਚੰਦ, ਤੇਰਾ ਪਿਤਾ ਇੱਕ ਬਘਿਆੜ ਦੀ ਜੂਨੀ ਵਿੱਚ ਹੈ। ਇੱਥੋਂ 5 ਕੋਹ ਦੀ ਦੂਰੀ ਤੇ ਝਾੜੀਆਂ ਨੇ ਤੇ ਝਾੜੀਆਂ ਦੇ ਵਿੱਚ ਤੇਰਾ ਪਿਤਾ ਲੁਕ ਕੇ ਬੈਠਾ ਹੋਇਆ ਹੈ। ਮਹਾਰਾਜ ਕਹਿੰਦੇ, ਜਦੋਂ ਤੂੰ ਉੱਥੇ ਜਾਏਂਗਾ ਨਾ ਤੇ ਆਪਣੇ ਪਿਤਾ ਨੂੰ ਵੇਖੇਂਗਾ, ਭਾਵ ਉਸ ਬਘਿਆੜ ਨੂੰ ਜਦੋਂ ਦੇਖੇਂਗਾ, ਤਾਂ ਡਰ ਨਾ ਜਾਈਂ, ਕਿਉਂਕਿ ਉਹੀ ਤੇਰਾ ਪਿਤਾ ਹੈ। ਤੇ ਜਦੋਂ ਉਹ ਬਘਿਆੜ ਤੇਰੇ ਦਰਸ਼ਨ ਕਰੇਗਾ, ਉਹ ਇੱਕੋ ਦਮ ਮਨੁੱਖੀ ਸਰੀਰ ਵਿੱਚ ਆ ਜਾਏਗਾ। ਦੁਨੀ ਚੰਦ ਇਹ ਸਾਰੀਆਂ ਗੱਲਾਂ ਸੁਣ ਕੇ ਬਹੁਤ ਹੈਰਾਨ ਹੁੰਦਾ ਹੈ। ਸੋ ਦੁਨੀ ਚੰਦ ਨੇ ਇੱਕ ਭਾਂਡੇ ਦੇ ਵਿੱਚ ਖੀਰ ਪਾਈ ਤੇ ਜਿਸ ਦਿਸ਼ਾ ਵੱਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਉਸੇ ਦਿਸ਼ਾ ਵੱਲ ਦੁਨੀ ਚੰਦ ਤੁਰ ਪੈਂਦਾ ਹੈ। ਜਦੋਂ ਦੁਨੀ ਚੰਦ 5 ਕੋਹ ਦੂਰ ਚਲਾ ਗਿਆ ਤਾਂ ਉੱਥੇ ਉਹਨੇ ਇੱਕ ਝਾੜੀਆਂ ਦੇ ਵਿੱਚ ਬਘਿਆੜ ਨੂੰ ਵੇਖਿਆ। ਉਹਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਯਾਦ ਆਏ ਕਿ ਡਰਨਾ ਨਹੀਂ ਹੈ, ਉਹੀ ਤੇਰਾ ਪਿਤਾ ਹੈ। ਦੁਨੀ ਚੰਦ ਨੇ ਉਸੇ ਵਕਤ ਆਪਣੇ ਪਿਤਾ ਨੂੰ ਮੱਥਾ ਟੇਕ ਦਿੱਤਾ। ਜਦੋਂ ਉਸ ਬਘਿਆੜ ਨੇ ਵੇਖਿਆ ਵੀ ਇਹ ਤਾਂ ਮੇਰਾ ਪੁੱਤਰ ਹੈ, ਉਹ ਇੱਕੋ ਦਮ ਬਘਿਆੜ ਦੇ ਸਰੀਰ ਤੋਂ ਮਨੁੱਖੀ ਸਰੀਰ ਵਿੱਚ ਬਦਲ ਗਿਆ। ਜਿਸ ਤਰ੍ਹਾਂ ਦਾ ਰੂਪ ਰੇਖਾ ਦੁਨੀ ਚੰਦ ਦੇ ਪਿਤਾ ਦੀ ਸੀ, ਉਹ ਬਘਿਆੜ ਉਸੀ ਰੂਪ ਰੇਖਾ ਵਿੱਚ ਆ ਗਿਆ। ਸੋ ਉਸ ਸਮੇਂ ਦੁਨੀ ਚੰਦ ਨੇ ਉਹ ਖੀਰ ਦਾ ਭਾਂਡਾ ਭਰਿਆ ਹੋਇਆ ਆਪਣੇ ਪਿਤਾ ਦੇ ਅੱਗੇ ਰੱਖਿਆ। ਉਸ ਦੇ ਪਿਤਾ ਨੇ ਉਹ ਸਾਰੀ ਖੀਰ ਖਾ ਲਈ।
ਦੁਨੀ ਚੰਦ ਨੇ ਫੇਰ ਆਪਣੇ ਪਿਤਾ ਨੂੰ ਪੁੱਛਿਆ ਵੀ ਪਿਤਾ ਜੀ, ਤੁਸੀਂ ਤਾਂ ਬਹੁਤ ਧਰਮਾਤਮਾ ਬੰਦੇ ਸੀ, ਤੁਸੀਂ ਤਾਂ ਹਮੇਸ਼ਾ ਹੀ ਚੰਗੇ ਕੰਮ ਕੀਤੇ ਨੇ, ਕਦੀ ਕੋਈ ਮਾੜਾ ਕੰਮ ਨਹੀਂ ਕੀਤਾ। ਮੈਂ ਤਾਂ ਬਚਪਨ ਚੋਂ ਹੀ ਦੇਖਿਆ ਹੈ, ਤੁਸੀਂ ਹਮੇਸ਼ਾ ਸ਼ੁਭ ਕੰਮ ਕਰਦੇ ਸੀ, ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਤੁਸੀਂ ਬਘਿਆੜ ਦੀ ਜੂਨੀ ਵਿੱਚ ਕਿਵੇਂ ਪੈ ਗਏ। ਪਿਤਾ ਜੀ, ਕਿਰਪਾ ਕਰੋ, ਮੈਨੂੰ ਇਹ ਗੱਲ ਦੱਸੋ ਵੀ ਤੁਸੀਂ ਕਿਵੇਂ ਬਘਿਆੜ ਦੀ ਜੂਨੀ ਵਿੱਚ ਆਏ? ਤੇ ਪਿਤਾ ਜੀ, ਇਹ ਵੀ ਗੱਲ ਦੱਸੋ ਵੀ ਤੁਸੀਂ ਇੱਕੋ ਦਮ ਬਘਿਆੜ ਦੇ ਸਰੀਰ ਤੋਂ ਮਨੁੱਖਾ ਸਰੀਰ ਵਿੱਚ ਕਿਵੇਂ ਆ ਗਏ? ਉਹਦਾ ਪਿਤਾ ਕਹਿੰਦਾ, ਹੇ ਮੇਰੇ ਪੁੱਤਰ, ਮੈਂ ਜਦੋਂ ਆਪਣੇ ਅੰਤਿਮ ਸਮੇਂ ਦੇ ਵਿੱਚ ਸੀ ਨਾ, ਉਦੋਂ ਸਾਡੇ ਘਰ ਦੇ ਕੋਲ ਇੱਕ ਬੰਦਾ ਮੱਛੀ ਰਿੰਨ੍ਹਦਾ ਪਿਆ ਸੀ। ਉਹਦੀ ਮੱਛੀ ਰਿੰਨ੍ਹਣ ਦੀ ਆਵਾਜ਼ ਮੇਰੇ ਕੰਨਾਂ ਤੱਕ ਪਹੁੰਚੀ ਤੇ ਉਹ ਮੱਛੀ ਦੀ ਗੰਧ ਮੇਰੇ ਨੱਕ ਤੱਕ ਪਹੁੰਚੀ। ਜਦੋਂ ਮੈਂ ਉਹਦੀ ਗੰਧ ਸੁੰਘੀ ਨਾ, ਤਾਂ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਵੀ ਮੈਂ ਪੂਰੀ ਜ਼ਿੰਦਗੀ ਕਦੀ ਮੱਛੀ ਨਹੀਂ ਖਾਧੀ। ਦਿਲ ਕਰਦਾ ਹੈ ਵੀ ਮੈਂ ਮੱਛੀ ਖਾ ਲਵਾਂ। ਮੱਛੀ ਖਾਣ ਵਾਸਤੇ ਮੇਰਾ ਮਨ ਲਲਚਾ ਗਿਆ। ਤੇ ਗੱਲ ਏਦਾਂ ਹੈ ਪੁੱਤਰ, ਉਹੀ ਮੇਰਾ ਅੰਤਲਾ ਸਮਾਂ ਸੀ। ਮੈਂ ਮੱਛੀ ਖਾ ਨਹੀਂ ਸਕਿਆ ਤੇ ਮੇਰਾ ਅੰਤਲਾ ਸਮਾਂ ਪੂਰਾ ਹੋ ਗਿਆ। ਮੇਰੀ ਮਨ ਦੀ ਵਾਸ਼ਨਾ ਕਿ ਮੈਂ ਮੱਛੀ ਖਾਣਾ ਚਾਹੁੰਦਾ, ਇਹ ਮਨ ਦੇ ਵਿੱਚ ਹੀ ਰਹਿ ਗਈ। ਪੁੱਤਰ, ਜਿੱਥੇ ਮੇਰੀ ਵਾਸ਼ਨਾ ਖੜ ਗਈ ਸੀ ਨਾ, ਉਹੋ ਜਿਹੇ ਸਰੀਰ ਮੈਨੂੰ ਪਰਮਾਤਮਾ ਨੇ ਦੇ ਦਿੱਤਾ ਤੇ ਮੈਨੂੰ ਬਘਿਆੜ ਦੀ ਜੂਨੀ ਵਿੱਚ ਪਾ ਦਿੱਤਾ। ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਨਾ ਗੁਰੂ ਪਾਤਸ਼ਾਹ ਜੀ ਨੇ ਇਹ ਸਪਸ਼ਟ ਕੀਤਾ ਹੈ ਵੀ ਜੋ ਤੁਸੀਂ ਚੀਜ਼ ਅੰਤਿਮ ਸਮੇਂ ਦੇ ਵਿੱਚ ਸੋਚੋਗੇ, ਉਹੋ ਜਿਹਾ ਹੀ ਸਰੀਰ ਤੁਹਾਨੂੰ ਅਗਲੇ ਜਨਮ ਵਿੱਚ ਮਿਲ ਜਾਏਗਾ। ਜਿਵੇਂ ਅੰਤ ਕਾਲ ਜੋ ਲਛਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਉਤਰੈ। ਮਹਾਰਾਜ ਇੱਥੇ ਕਹਿੰਦੇ ਨੇ ਵੀ ਜਿਹੜਾ ਅੰਤਲੇ ਸਮੇਂ ਦੇ ਵਿੱਚ ਪੈਸੇ ਨੂੰ, ਧਨ ਨੂੰ ਯਾਦ ਕਰਦਾ ਕਰਦਾ ਮਰ ਜਾਏਗਾ, ਮਹਾਰਾਜ ਕਹਿੰਦੇ ਉਹ ਮੁੜ ਮੁੜ ਸੱਪ ਦੀ ਜੂਨੀ ਵਿੱਚ ਪਏਗਾ। ਫਿਰ ਅੱਗੇ ਮਹਾਰਾਜ ਇਹ ਵੀ ਕਹਿੰਦੇ ਨੇ, ਜਿਹੜਾ ਅੰਤਲੇ ਸਮੇਂ ਇਸਤਰੀ ਨੂੰ ਯਾਦ ਕਰਦਾ ਕਰਦਾ ਮਰ ਜਾਏਗਾ, ਮਹਾਰਾਜ ਕਹਿੰਦੇ ਉਹ ਵਾਰ-ਵਾਰ ਵੇਸਵਾ ਦੀ ਜੂਨ ਵਿੱਚ ਪਏਗਾ। ਮਹਾਰਾਜ ਕਹਿੰਦੇ ਤੇ ਜਿਹੜਾ ਅੰਤਲੇ ਸਮੇਂ ਆਪਣੇ ਬੱਚਿਆਂ ਨੂੰ ਯਾਦ ਕਰਦਾ ਕਰਦਾ ਮਰ ਜਾਏਗਾ, ਮਹਾਰਾਜ ਕਹਿੰਦੇ ਉਹਨੂੰ ਫਿਰ ਨਾ ਇੱਕ ਸੂਅਰ ਦੀ ਜੂਨ ਮਿਲੇਗੀ। ਗੁਰੂ ਮਹਾਰਾਜ ਅੱਗੇ ਦੱਸਦੇ ਨੇ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਪ੍ਰੇਤ ਜੋਨ ਵਲ ਵਲ ਉਤਰੈ। ਮਹਾਰਾਜ ਕਹਿੰਦੇ ਨੇ, ਜਿਹੜਾ ਬੰਦਾ ਅੰਤਲੇ ਸਮੇਂ ਦੇ ਵਿੱਚ ਆਪਣੇ ਘਰ ਨੂੰ, ਆਪਣੀ ਪ੍ਰਾਪਰਟੀ ਨੂੰ, ਜਾਇਦਾਦ ਨੂੰ, ਇਹਨਾਂ ਚੀਜ਼ਾਂ ਨੂੰ ਯਾਦ ਕਰਦਾ ਕਰਦਾ ਮਰੇਗਾ, ਮਹਾਰਾਜ ਕਹਿੰਦੇ ਉਹ ਫਿਰ ਪ੍ਰੇਤ ਜੋਨੀ ਵਿੱਚ ਵਾਰ-ਵਾਰ ਆਏਗਾ। ਸੋ ਗੁਰੂ ਮਹਾਰਾਜ ਸ਼ਬਦ ਦੇ ਅੰਤ ਵਿੱਚ ਦੱਸਦੇ ਨੇ, ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਬਦਿਤ ਤਿਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾਕੇ ਹਿਰਦੈ ਬਸੈ। ਇੱਥੇ ਮਹਾਰਾਜ ਕਹਿੰਦੇ ਨੇ, ਜਿਹੜਾ ਇਨਸਾਨ ਅੰਤਲੇ ਸਮੇਂ ਦੇ ਵਿੱਚ ਪਰਮਾਤਮਾ ਨੂੰ ਯਾਦ ਕਰਦਾ ਕਰਦਾ ਪਰਮਾਤਮਾ ਦੇ ਵਿੱਚ ਬਿਰਤੀ ਟਿਕਾ ਲੈਂਦਾ ਹੈ, ਮਹਾਰਾਜ ਕਹਿੰਦੇ ਤੇ ਉਹ ਆਪਣਾ ਚੋਲਾ ਤਿਆਗ ਦਿੰਦਾ ਉਦੋਂ, ਗੁਰੂ ਮਹਾਰਾਜ ਕਹਿੰਦੇ ਫਿਰ ਉਹ ਮੁਕਤ ਹੋ ਜਾਂਦਾ ਹੈ। ਫਿਰ ਉਹ ਮਨੁੱਖ ਧਨ, ਇਸਤਰੀ, ਪੁੱਤਰ ਤੇ ਘਰ ਆਦਿਕ ਦੇ ਮੋਹ ਤੋਂ ਆਜ਼ਾਦ ਹੋ ਜਾਂਦਾ ਹੈ। ਉਹਦੇ ਹਿਰਦੇ ਵਿੱਚ ਪਰਮਾਤਮਾ ਆ ਵਸਦਾ ਹੈ। ਸੋ ਸਾਧ ਸੰਗਤ ਜੀ, ਇੱਥੇ ਤਾਂ ਗੁਰੂ ਪਾਤਸ਼ਾਹ ਜੀ ਨੇ ਸਪਸ਼ਟ ਕੀਤਾ, ਬਹੁਤ ਸਾਫ਼-ਸਾਫ਼ ਦੱਸਿਆ ਵੀ ਜਿਹੜੀ ਚੀਜ਼ ਤੁਸੀਂ ਅੰਤਲੇ ਸਮੇਂ ਸੋਚੋਗੇ, ਤੁਸੀਂ ਅਗਲੇ ਜਨਮਾਂ ਦੇ ਵਿੱਚ ਉਹੀ ਬਣ ਜਾਓਗੇ। ਜੇ ਤਾਂ ਨਾਮ ਜਪੋਗੇ ਤਾਂ ਤੁਸੀਂ ਮੁਕਤ ਹੋ ਜਾਓਗੇ। ਜੇ ਉਹੀ ਕੋਠੀਆਂ ਕਾਰਾਂ ਬਾਰੇ ਸੋਚਣਾ ਹੈ, ਆਪਣੇ ਪੈਸੇ ਬਾਰੇ ਸੋਚਣਾ ਹੈ, ਘਰ ਦੇ ਬਾਰੇ ਸੋਚਣਾ ਹੈ, ਇਸਤਰੀ ਬਾਰੇ ਸੋਚਣਾ ਹੈ, ਫਿਰ ਇਹਨਾਂ ਜੂਨਾਂ ਦੇ ਵਿੱਚ ਸਾਨੂੰ ਭਟਕਣਾ ਪੈਣਾ। ਉਹ ਵੀ ਸਾਧ ਸੰਗਤ ਜੀ ਇੱਕ ਵਾਰ ਨਹੀਂ, ਵਾਰ-ਵਾਰ ਲਿਖਿਆ ਇੱਥੇ ਗੁਰੂ ਸਾਹਿਬ ਜੀ ਨੇ। ਤੇ ਇੱਥੇ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ। ਅੰਤਲੇ ਸਮੇਂ ਸਾਨੂੰ ਪਰਮਾਤਮਾ ਦਾ ਨਾਮ ਚੇਤੇ ਆਵੇ, ਇਹਦੇ ਵਾਸਤੇ ਸਾਧ ਸੰਗਤ ਜੀ ਸਾਨੂੰ ਪਹਿਲਾਂ ਤੋਂ ਹੀ ਤਿਆਰੀ ਕਰਨੀ ਪੈਣੀ। ਜੇ ਅਸੀਂ ਅੱਜ ਪਰਮਾਤਮਾ ਦਾ ਨਾਮ ਜਪੀ ਜਾਵਾਂਗੇ ਤੇ ਵਿਸਾਰਾਂਗੇ ਨਹੀਂ, ਤਾਂ ਸਾਧ ਸੰਗਤ ਜੀ ਅੰਤਲੇ ਸਮੇਂ ਆਪੇ ਹੀ ਪਰਮੇਸ਼ਰ ਦਾ ਨਾਮ ਯਾਦ ਰਵੇਗਾ। ਪਰ ਜੇ ਸਾਧ ਸੰਗਤ ਜੀ ਅਸੀਂ ਪਰਮਾਤਮਾ ਦਾ ਨਾਮ ਵਿਸਾਰੀ ਬੈਠੇ, ਸਾਨੂੰ ਯਾਦ ਨਹੀਂ ਰਿਹਾ ਪਰਮਾਤਮਾ ਦਾ ਨਾਮ, ਫੇਰ ਨਹੀਂ ਉਹ ਪਰਮਾਤਮਾ ਦਾ ਨਾਮ ਅੰਤਲੇ ਸਮੇਂ ਚੇਤੇ ਆਉਣਾ। ਸੋ ਰਹੋ ਵਿਚਾਰ, ਦੁਨੀ ਚੰਦ ਦਾ ਪਿਤਾ ਕਹਿੰਦਾ, ਮੇਰੇ ਅੰਤਲੇ ਸਮੇਂ ਦੀ ਵਾਸ਼ਨਾ ਕਰਕੇ ਮੈਨੂੰ ਬਘਿਆੜ ਦੀ ਜੂਨੀ ਮਿਲ ਗਈ ਤੇ ਮੈਂ ਬਘਿਆੜ ਬਣ ਗਿਆ। ਦੁਨੀ ਚੰਦ, ਤੂੰ ਦੂਸਰੀ ਗੱਲ ਮੈਨੂੰ ਇਹ ਪੁੱਛੀ ਸੀ ਵੀ ਮੈਂ ਬਘਿਆੜ ਤੋਂ ਇਨਸਾਨ ਕਿਵੇਂ ਬਣਿਆ। ਉਹ ਉਸ ਦਾ ਪਿਤਾ ਕਹਿਣ ਲੱਗਾ ਵੀ ਤੇਰੇ ਘਰ ਜੋ ਆਏ ਹੋਏ ਨੇ ਨਾ, ਉਹ ਪਰਮਾਤਮਾ ਦੇ ਰੂਪ ਨੇ, ਉਹਨਾਂ ਨੂੰ ਕਿਤੇ ਇਨਸਾਨ ਨਾ ਜਾਣੀਂ, ਉਹ ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ।
ਖੁਦ ਖੁਦਾ ਪਰਮੇਸ਼ਰ ਹਨ। ਜਿਹੜਾ ਵੀ ਉਹਨਾਂ ਦੇ ਦਰਸ਼ਨ ਕਰਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ। ਤੂੰ ਉਹਨਾਂ ਦੇ ਦਰਸ਼ਨ ਕਰਕੇ ਪਵਿੱਤਰ ਹੋ ਗਿਆ ਤੇ ਜਦੋਂ ਮੈਂ ਤੇਰੇ ਦਰਸ਼ਨ ਕੀਤੇ, ਮੈਂ ਵਡਭਾਗਾ ਹੋ ਗਿਆ ਹਾਂ। ਮੈਨੂੰ ਤੇਰੇ ਦਰਸ਼ਨਾਂ ਦੇ ਵਿੱਚੋਂ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦੀਦਾਰ ਹੋ ਰਹੇ ਨੇ। ਇਸ ਕਰਕੇ ਮੇਰੇ ਸਾਰੇ ਪਾਪ ਬਖਸ਼ੇ ਗਏ ਤੇ ਮੈਨੂੰ ਸਿੱਧਾ ਬਘਿਆੜ ਦੀ ਜੂਨੀ ਤੋਂ ਇਨਸਾਨ ਦੀ ਜੂਨੀ ਮਿਲ ਗਈ। ਸਾਧ ਸੰਗਤ ਜੀ, ਇਹ ਗੱਲ ਨਾ ਸੱਚ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਇੱਕ ਨਜ਼ਰ ਸਾਡੇ ਜਨਮਾਂ ਜਨਮਾਂ ਦੇ ਪਾਪ ਕੱਟ ਸਕਦੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇੱਕ ਦਰਸ਼ਨ ਸਾਡੇ ਜਨਮਾਂ ਜਨਮਾਂ ਦੇ ਪਾਪ ਕੱਟ। ਸੋ ਉਸ ਦਾ ਪਿਤਾ ਕਹਿੰਦਾ ਵੀ ਮੇਰੇ ਵੀ ਸਾਰੇ ਪਾਪ ਕੱਟੇ ਗਏ, ਤਾਂ ਹੀ ਤਾਂ ਮੈਂ ਬਘਿਆੜ ਦੀ ਜੂਨੀ ਦੇ ਵਿੱਚੋਂ ਮਨੁੱਖਾ ਸਰੀਰ ਵਿੱਚ ਆ ਗਿਆ। ਤੇ ਦੁਨੀ ਚੰਦ, ਮੇਰੇ ਪੁੱਤਰ, ਇਹ ਗੱਲ ਸੁਣ ਵੀ ਮੇਰੇ ਤੇ ਇਹ ਸਾਰੀ ਕਿਰਪਾ ਹੋਈ ਕਿਉਂ? ਅਸਲ ਵਿੱਚ ਮੇਰੇ ਪੂਰਬਲੇ ਕਰਮ ਜਾਗੇ। ਮੈਂ ਪਿਛਲੇ ਜਨਮ ਦੇ ਵਿੱਚ ਬਹੁਤ ਚੰਗੇ ਕਰਮ ਕਰਦਾ ਰਿਹਾ, ਬਸ ਅੰਤਲੇ ਸਮੇਂ ਦੇ ਵਿੱਚ ਹੀ ਫਸ ਗਿਆ। ਇਸ ਲਈ ਜਿਹੜੇ ਮੇਰੇ ਚੰਗੇ ਕਰਮ ਸੀ, ਉਹਨਾਂ ਦਾ ਫਲ ਮੈਨੂੰ ਮਿਲਿਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇਰੇ ਘਰੇ ਆਏ ਤੇ ਐਵੇਂ ਮੈਂ ਮਨੁੱਖਾ ਸਰੀਰ ਦੇ ਵਿੱਚ ਆ ਗਿਆ ਤੇ ਮੈਨੂੰ ਹੁਣ ਬਿਨਾਂ ਦੇਰੀ ਤੋਂ ਉੱਤਮ ਗਤ ਪ੍ਰਾਪਤ ਹੋ ਜਾਏਗੀ। ਬਸ ਇੰਨੀ ਗੱਲ ਕਹਿ ਕੇ ਦੁਨੀ ਚੰਦ ਦਾ ਪਿਤਾ ਸਵਰਗਾਂ ਵਿੱਚ ਚਲਾ ਗਿਆ। ਦੁਨੀ ਚੰਦ ਇਹ ਸਾਰਾ ਕੌਤਕ ਵੇਖ ਕੇ ਬਹੁਤ ਹੈਰਾਨ ਹੁੰਦਾ ਹੈ ਤੇ ਇਹ ਸਾਰੀ ਗੱਲ ਸੋਚਦਾ ਸੋਚਦਾ ਘਰੇ ਪਹੁੰਚ ਜਾਂਦਾ ਹੈ। ਘਰੇ ਆਂਦਿਆਂ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕ ਕੇ ਕਹਿਣ ਲੱਗਾ, ਮਹਾਰਾਜ, ਮੇਰਾ ਪਿਤਾ ਪਤਾ ਨਹੀਂ ਕਦੋਂ ਦਾ ਬਘਿਆੜ ਦੀ ਜੂਨੀ ਦੇ ਵਿੱਚ ਦੁੱਖ ਭੋਗ ਰਿਹਾ ਹੋਣਾ। ਹੁਣ ਦੁਨੀ ਚੰਦ ਪਿਆਰ ਵਿੱਚ ਭਿੱਜ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ, ਮੈਨੂੰ ਇਹ ਗੱਲ ਪਤਾ ਲੱਗ ਗਈ ਵੀ ਤੁਸੀਂ ਰੱਬ ਹੋ, ਤੁਸੀਂ ਹੀ ਖੁਦ ਖੁਦਾ ਪਰਮੇਸ਼ਰ ਹੋ, ਤੁਹਾਡੇ ਤੋਂ ਉੱਪਰ ਕੁਝ ਵੀ ਨਹੀਂ। ਤੁਸੀਂ ਪਹਿਲਾਂ ਵੀ ਸੀ, ਅੱਜ ਵੀ ਹੋ ਤੇ ਹਮੇਸ਼ਾ ਰਹੋਗੇ। ਮਹਾਰਾਜ, ਤੁਸੀਂ ਸਾਰਿਆਂ ਦੀ ਦਿਲਾਂ ਦੀ ਜਾਣਨ ਵਾਲੇ ਹੋ। ਕਿਰਪਾ ਕਰੋ, ਮੈਨੂੰ ਉਪਦੇਸ਼ ਦਿਓ, ਮੈਨੂੰ ਹੁਕਮ ਦਿਓ ਵੀ ਮੈਂ ਕੀ ਕਰਾਂ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਦੁਨੀ ਚੰਦ, ਐਂ ਕਰ, ਆ ਸੂਈ ਫੜ ਲੈ। ਦੁਨੀ ਚੰਦ, ਤੂੰ ਵੀ ਪਰਲੋਕ ਗਮਨ ਕਰਨਾ ਹੈ ਤੇ ਅਸੀਂ ਵੀ ਕਰਨਾ ਹੈ। ਪਰ ਜਦੋਂ ਅਸੀਂ ਦੋਨੋਂ ਉੱਪਰ ਮਿਲਾਂਗੇ ਨਾ, ਉਦੋਂ ਅਸੀਂ ਤੇਰੇ ਕੋਲੋਂ ਆ ਸੂਈ ਲੈ ਲਾਂਗੇ। ਦੁਨੀ ਚੰਦ ਨੇ ਉਹ ਸੂਈ ਆਪਣੀ ਪਤਨੀ ਨੂੰ ਦੇਤੀ ਤੇ ਕਹਿੰਦਾ, ਭਾਗਵਾਨੇ, ਇਹ ਸੂਈ ਨੂੰ ਬਹੁਤ ਧਿਆਨ ਨਾਲ ਰੱਖਣਾ ਹੈ, ਕੋਈ ਕਿਤੇ ਲੈ ਨਾ ਜਾਵੇ, ਇਹ ਸਾਡੀ ਅਮਾਨਤ ਨਹੀਂ ਹੈ। ਇਹ ਸੂਈ ਨੂੰ ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪਰਲੋਕ ਵਿੱਚ ਦੇਣੀ ਹੈ।
ਹੁਣ ਸਾਧ ਸੰਗਤ ਜੀ, ਜਿਹੜੀ ਦੁਨੀ ਚੰਦ ਦੀ ਘਰਵਾਲੀ ਸੀ, ਉਹ ਧਰਮ ਤੇ ਚੱਲਣ ਵਾਲੀ ਤੇ ਪਰਮਾਤਮਾ ਨੂੰ ਮੰਨਣ ਵਾਲੀ ਸੀ। ਦੁਨੀ ਚੰਦ ਦੀ ਪਤਨੀ ਕਹਿੰਦੀ, "ਤੁਸੀਂ ਇਸ ਸੂਈ ਨੂੰ ਪਰਲੋਕ ਵਿੱਚ ਕਿਵੇਂ ਲੈ ਕੇ ਜਾਓਗੇ?" ਉਹ ਕਹਿੰਦੀ, "ਆਹ ਸੂਈ ਨੂੰ ਤਾਂ ਤੁਸੀਂ ਤਾਂ ਲੈ ਕੇ ਜਾਓਗੇ ਨਾ, ਜੇ ਤੁਹਾਡਾ ਸਰੀਰ ਵੀ ਪਰਲੋਕ ਵਿੱਚ ਜਾਏਗਾ।" ਦੁਨੀ ਚੰਦ ਵਿਚਾਰ ਕਰਦਾ ਹੈ ਵੀ ਮੇਰਾ ਤਾਂ ਸਰੀਰ ਇੱਥੇ ਹੀ ਰਹਿ ਜਾਣਾ ਹੈ। ਇਹ ਪਰਲੋਕ ਦੇ ਵਿੱਚ ਇਸ ਸਰੀਰ ਨੇ ਤਾਂ ਨਾਲ ਜਾਣਾ ਨਹੀਂ। ਮੈਂ ਮਰ ਜਾਊਂਗਾ, ਇਹਨਾਂ ਨੇ ਮੇਰੇ ਸਰੀਰ ਨੂੰ ਜਲਾ ਦੇਣਾ ਹੈ, ਤੇ ਫੇਰ ਮੈਂ ਇਸ ਸੂਈ ਨੂੰ ਲੈ ਕੇ ਕਿਵੇਂ ਜਾਊਂਗਾ? ਸੋ ਦੁਨੀ ਚੰਦ ਉਸੇ ਵੇਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਜਾਂਦਾ ਹੈ ਤੇ ਗੁਰੂ ਮਹਾਰਾਜ ਜੀ ਨੂੰ ਕਹਿੰਦਾ ਹੈ, "ਮਹਾਰਾਜ, ਇਹ ਸੂਈ ਮੇਰੇ ਤੋਂ ਹੁਣੀ ਲੈ ਲਓ, ਇਹ ਸੇਵਾ ਮੈਂ ਨਹੀਂ ਕਰ ਸਕਦਾ, ਕਿਉਂਕਿ ਮੇਰਾ ਸਰੀਰ ਮੇਰੇ ਨਾਲ ਨਹੀਂ ਜਾਣਾ। ਇਸ ਲਈ ਮੈਂ ਤੁਹਾਡੀ ਇਹ ਸੂਈ ਤੁਹਾਨੂੰ ਉੱਪਰ ਨਹੀਂ ਦੇ ਸਕਦਾ, ਕਿਉਂਕਿ ਮੈਂ ਇਹ ਸੂਈ ਨੂੰ ਵੀ ਆਪਣੇ ਨਾਲ ਨਹੀਂ ਲੈ ਕੇ ਜਾ ਸਕਦਾ।" ਹੁਣ ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਵੇਖਿਆ ਵੀ ਦੁਨੀ ਚੰਦ ਨੂੰ ਹੁਣ ਉਪਦੇਸ਼ ਦਿੱਤਾ ਜਾ ਸਕਦਾ ਹੈ, ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੁਨੀ ਚੰਦ ਨੂੰ ਉਪਦੇਸ਼ ਦਿੰਦੇ ਨੇ। ਸਾਧ ਸੰਗਤ ਜੀ, ਦੁਨੀ ਚੰਦ ਦੇ ਘਰੇ ਜਿਹੜੇ ਆਹ ਸੱਤ ਝੰਡੇ ਝੂਲਦੇ ਸੀ ਨਾ, ਇਹ ਸੱਤ ਝੰਡੇ ਝੂਲਣ ਦਾ ਮਤਲਬ ਇਹ ਸੀ ਵੀ ਦੁਨੀ ਚੰਦ ਕੋਲ 7 ਲੱਖ ਰੁਪਏ ਸੀ। ਜਦੋਂ ਵੀ ਦੁਨੀ ਚੰਦ 1 ਲੱਖ ਰੁਪਏ ਕਮਾਂਦਾ ਤਾਂ ਉਹ ਇੱਕ ਝੰਡਾ ਝੁਲਾ ਦਿੰਦਾ। ਹੁਣ ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਮੇਂ ਦੇ 7 ਲੱਖ ਰੁਪਏ ਕਿੰਨੇ ਹੋਣਗੇ ਭਲਾ? ਅੱਜ ਦੇ ਸਮੇਂ ਵੀ 7 ਲੱਖ ਕਿਸੇ ਕੋਲ ਹੋਣ, ਉਹ ਵੀ ਵੱਡੀ ਗੱਲ ਹੈ। ਤੇ ਸਾਧ ਸੰਗਤ ਜੀ, ਉਸ ਸਮੇਂ 7 ਲੱਖ ਰੁਪਏ ਦੀ ਕੀ ਵੈਲਿਊ ਹੋਏਗੀ, ਉਹ ਤੁਸੀਂ ਖੁਦ ਸੋਚ ਸਕਦੇ ਹੋ। ਉਹ ਕਿੰਨਾ ਕੁ ਅਮੀਰ ਹੋਊਗਾ, ਇਹ ਤੁਸੀਂ ਸੋਚ ਸਕਦੇ। ਗੁਰੂ ਨਾਨਕ ਸੱਚੇ ਪਾਤਸ਼ਾਹ ਦੁਨੀ ਚੰਦ ਨੂੰ ਕਹਿੰਦੇ, "ਦੁਨੀ ਚੰਦ, ਤੂੰ ਆਪ ਕਹਿੰਦਾ ਵੀ ਮੇਰੇ ਨਾਲ ਮੇਰੇ ਸਰੀਰ ਨੇ ਤਾਂ ਜਾਣਾ ਨਹੀਂ, ਇਹ ਮੈਂ ਸੂਈ ਨੂੰ ਵੀ ਨਹੀਂ ਲੈ ਕੇ ਜਾ ਸਕਦਾ।" ਤਾਂ ਗੁਰੂ ਪਾਤਸ਼ਾਹ ਕਹਿੰਦੇ, "ਆਹ ਧਨ ਜਿਹੜਾ ਤੂੰ ਪਾਪ ਕਰਕੇ, ਲੋਕਾਂ ਨੂੰ ਦੁੱਖ ਦੇ ਕੇ, ਝੂਠ ਬੋਲ ਕੇ, ਲੋਕਾਂ ਨਾਲ ਧੋਖੇਧੜੀਆਂ ਕਰਕੇ ਇਕੱਠਾ ਕੀਤਾ ਹੋਇਆ ਹੈ, ਇਹ ਧਨ ਤੇਰੇ ਨਾਲ ਕਿਵੇਂ ਜਾਏਗਾ? ਮਾਇਆ ਇਕੱਠੀ ਕਰਦੇ ਕਰਦੇ ਤੇਰੀ ਅੱਧੀ ਜ਼ਿੰਦਗੀ ਬੀਤ ਗਈ, ਪਰ ਇਸ ਗੱਲ ਨੂੰ ਤੂੰ ਸਮਝ ਵੀ ਇਸ ਮਾਇਆ ਨੇ ਤੇਰੇ ਨਾਲ ਨਹੀਂ ਜਾਣਾ।" ਮਹਾਰਾਜ ਕਹਿੰਦੇ, "ਦੁਨੀ ਚੰਦ, ਜਦੋਂ ਤੇਰੀ ਮੌਤ ਆਏਗੀ ਤਾਂ ਇਹ 7 ਲੱਖ ਰੁਪਏ ਤੇਰਾ ਇੱਥੇ ਹੀ ਰਹਿ ਜਾਣਾ ਹੈ। ਤੇ ਇਹ 7 ਲੱਖ ਰੁਪਏ ਇਕੱਠੇ ਕਰਨ ਵਾਸਤੇ ਜਿਹੜੇ ਜਿਹੜੇ ਤੂੰ ਇਹ ਪਾਪ ਕੀਤੇ ਨੇ ਨਾ, ਇਹ ਤੇਰੇ ਨਾਲ ਜਾਣਗੇ, ਉੱਥੇ ਤੇਰਾ ਹਿਸਾਬ ਹੋਊਗਾ ਇਹਨਾਂ ਦਾ, ਤੇ ਉੱਥੇ ਤੈਨੂੰ ਦੱਸਿਆ ਜਾਊਗਾ ਵੀ ਤੇਰੇ ਇਹ ਗੁਨਾਹਾਂ ਦੀ ਇਹ ਸਜ਼ਾ ਹੈ।" ਮਹਾਰਾਜ ਕਹਿੰਦੇ, "ਦੁਨੀ ਚੰਦ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਪੁੰਨ ਨਹੀਂ ਇਕੱਠੇ ਕੀਤੇ ਤੇ ਬਿਨਾਂ ਪੁੰਨਾਂ ਤੋਂ ਤੈਨੂੰ ਦੁੱਖ ਹੀ ਮਿਲਣੇ ਨੇ।
ਸੋ ਦੁਨੀ ਚੰਦ ਕਹਿੰਦਾ, ਮਹਾਰਾਜ ਕਿਰਪਾ ਕਰੋ, ਮੈਨੂੰ ਉਪਦੇਸ਼ ਦਿਓ ਵੀ ਕਿਹੜੀ ਚੀਜ਼ ਨੇ ਸਾਡੇ ਨਾਲ ਜਾਣਾ ਹੈ। ਮੈਨੂੰ ਇਹ ਦੱਸੋ ਵੀ ਮੈਂ ਕਰਾਂ ਕੀ? ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਦੁਨੀ ਚੰਦ, ਤੂੰ ਪੁੱਛ ਹੀ ਰਿਹਾ ਹੈ ਤਾਂ ਸਾਡੀ ਗੱਲ ਬੜੀ ਧਿਆਨ ਨਾਲ ਸੁਣੀਂ। ਮਹਾਰਾਜ ਕਹਿੰਦੇ, ਇਸ ਬੰਦੇ ਦੇ ਤਿੰਨ ਮਿੱਤਰ ਹੁੰਦੇ ਨੇ। ਪਹਿਲਾ ਮਿੱਤਰ ਹੈ ਧਨ, ਤੇ ਦੂਜਾ ਮਿੱਤਰ ਬੰਦੇ ਦਾ ਪਰਿਵਾਰ ਹੁੰਦਾ ਹੈ, ਤੇ ਤੀਜਾ ਮਿੱਤਰ ਹੈ ਬੰਦੇ ਦੇ ਕਰਮ। ਇਹ ਸਾਧ ਸੰਗਤ ਜੀ, ਇਹਨਾਂ ਗੱਲਾਂ ਨੂੰ ਬਹੁਤ ਧਿਆਨ ਨਾਲ ਸੁਣਨਾ, ਕਿਉਂਕਿ ਇਹਦੇ ਵਿੱਚੋਂ ਹੀ ਸਾਨੂੰ ਜ਼ਿੰਦਗੀ ਜਿਉਣ ਦਾ ਵੱਲ ਪਤਾ ਲੱਗਣਾ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਾਈ ਦੁਨੀ ਚੰਦ, ਜਿੰਨਾ ਚਿਰ ਤਾਂ ਬੰਦੇ ਦੇ ਸਰੀਰ ਦੇ ਵਿੱਚ ਸਵਾਸ ਨੇ, ਓਨਾ ਚਿਰ ਤਾਂ ਇਹ ਧਨ ਬੰਦੇ ਦੀ ਬਹੁਤ ਜੈ ਜੈਕਾਰ ਕਰਾਂਦਾ ਹੈ। ਜਦੋਂ ਬੰਦਾ ਮਰ ਜਾਂਦਾ ਹੈ, ਫਿਰ ਉਹਦੇ ਧਨ ਨੂੰ ਦੂਜਿਆਂ ਨੇ ਸਾਂਭ ਲੈਣਾ ਹੈ। ਤੇ ਜਿਨ੍ਹਾਂ ਲਈ ਤੂੰ ਇੰਨੇ ਪਾਪ ਕੀਤੇ ਨੇ, ਉਹਨਾਂ ਨੇ ਤੇਰਾ ਅੰਤਲੇ ਸਮੇਂ ਸਾਥ ਛੱਡ ਦੇਣਾ ਹੈ। ਜਦੋਂ ਤੱਕ ਤਾਂ ਤੇਰੇ ਸਰੀਰ ਦੇ ਵਿੱਚ ਸਵਾਸ ਨੇ, ਓਨਾ ਚਿਰ ਤਾਂ ਤੇਰਾ ਪਰਿਵਾਰ ਤੇਰਾ ਮਿੱਤਰ ਹੈ, ਪਰ ਜਦੋਂ ਹੀ ਤੇਰੇ ਸਰੀਰ ਦੇ ਵਿੱਚੋਂ ਸਵਾਸ ਨਿਕਲੇ, ਉਦੋਂ ਹੀ ਉਹਨਾਂ ਦੀ ਮਿੱਤਰਤਾ ਖਤਮ ਹੋ ਜਾਣੀ ਹੈ। ਮਹਾਰਾਜ ਕਹਿੰਦੇ, ਮਰਨ ਤੋਂ ਬਾਅਦ ਨਾ ਬੰਦੇ ਦਾ ਅੱਗੇ ਕੋਈ ਸਾਥੀ ਨਹੀਂ ਹੈ। ਜਿਨ੍ਹਾਂ ਨਾਲ ਵੀ ਤੂੰ ਪਿਆਰ ਕਰਦਾ ਹੈ, ਉਹਨਾਂ ਨੇ ਤੇਰੇ ਨਾਲ ਨਹੀਂ ਜਾਣਾ, ਨਾ ਇਸ ਪੈਸੇ ਨੇ ਜਾਣਾ ਤੇ ਨਾ ਹੀ ਤੇਰੇ ਪਰਿਵਾਰ ਨੇ ਜਾਣਾ। ਇਹ ਦੋਨੋਂ ਮਿੱਤਰਤਾ ਹੀ ਇੱਥੇ ਹੀ ਖਤਮ ਹੋ ਜਾਣੀ ਹੈ। ਪਰ ਜਿਹੜਾ ਤੇਰਾ ਤੀਜਾ ਮਿੱਤਰ ਹੈ, ਕਰਮ, ਉਹਨੇ ਤੇਰੇ ਨਾਲ ਜਾਣਾ ਹੈ। ਮਹਾਰਾਜ ਕਹਿੰਦੇ, ਜਿਹੜਾ ਤੇਰਾ ਤੀਜਾ ਮਿੱਤਰ ਹੈ, ਉਹ ਤੈਨੂੰ ਕੱਲਿਆਂ ਨੂੰ ਸਹਾਇਤਾ ਕਰੇਗਾ, ਉਹ ਤੇਰੇ ਨਾਲ ਜਾਏਗਾ। ਚੰਗਾ ਜਾਂ ਮਾੜਾ ਜਿਹੜਾ ਵੀ ਤੂੰ ਕਰਮ ਕੀਤਾ ਹੋਏਗਾ, ਉਹ ਤੇਰੇ ਨਾਲ ਜਾਏਗਾ। ਓਨਾ ਚਿਰ ਇਹ ਕਰਮ ਮਿੱਤਰ ਸਾਥ ਨਹੀਂ ਛੱਡਦਾ। ਮਹਾਰਾਜ ਕਹਿੰਦੇ, ਨਾ ਹੀ ਪਰਿਵਾਰ ਨੇ ਨਾਲ ਜਾਣਾ ਹੈ, ਨਾ ਹੀ ਧਨ ਨੇ ਨਾਲ ਜਾਣਾ ਹੈ। ਜੇ ਜਾਣਾ ਹੈ ਨਾਲ ਤਾਂ ਕਰਮਾਂ ਨੇ। ਹੁਣ ਜੇ ਕਰਮਾਂ ਦੇ ਵਿੱਚ ਉਸ ਪਰਮਾਤਮਾ ਦਾ ਜਪਿਆ ਹੋਇਆ ਨਾਮ ਹੋਏਗਾ, ਤਾਂ ਉਹ ਨਾਲ ਜਾਏਗਾ। ਤੇ ਅੰਤਲੇ ਸਮੇਂ ਬੰਦੇ ਦੇ ਕੰਮ ਪਰਮੇਸ਼ਰ ਦਾ ਨਾਮ ਹੀ ਆਉਂਦਾ ਹੈ। ਹੁਣ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਦੁਨੀ ਚੰਦ ਨੂੰ ਇਹ ਸਮਝਾਉਣ ਲੱਗੇ ਨੇ ਵੀ ਤੂੰ ਕਰਨਾ ਕੀ ਹੈ। ਗੁਰੂ ਮਹਾਰਾਜ ਕਹਿੰਦੇ, ਭਾਈ, ਸਭ ਤੋਂ ਪਹਿਲਾਂ ਤਾਂ ਜਿਹੜੇ ਤੇਰੇ ਕੋਲ ਇਹ 7 ਲੱਖ ਰੁਪਈਏ ਹੈ ਨਾ, ਉਹਨਾਂ ਨੂੰ ਤੂੰ ਚੰਗੇ ਕੰਮਾਂ ਵਿੱਚ ਲਾ ਦੇ, ਇਹਦੇ ਨਾਲ ਤੇਰੇ ਚੰਗੇ ਕਰਮ ਬਣਨਗੇ। ਦੂਸਰਾ ਵੀ ਤੂੰ ਪਰਮੇਸ਼ਰ ਦਾ ਨਾਮ ਜਪ। ਤੇ ਸਾਧ ਸੰਗਤ ਜੀ, ਜੇ ਕੋਈ ਗੁਰੂ ਸਾਹਿਬ ਜੀ ਨੂੰ ਇਹ ਗੱਲ ਪੁੱਛੇ ਵੀ ਕਿੰਨਾ ਕੁ ਸਮਾਂ ਜਪਣਾ ਪੈਣਾ ਹੈ, ਗੁਰੂ ਮਹਾਰਾਜ ਕਹਿੰਦੇ, ਹਰ ਸਾਹ ਦੇ ਨਾਲ ਨਾਮ ਜਪਣਾ ਹੈ, ਇੱਕ ਵੀ ਸਾਹ ਵਿਅਰਥ ਨਹੀਂ ਜਾਣ ਦੇਣਾ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਈ। ਗੁਰੂ ਮਹਾਰਾਜ ਕਹਿੰਦੇ, ਹਰ ਸਾਹ ਦੇ ਨਾਲ ਪਰਮੇਸ਼ਰ ਦਾ ਨਾਮ ਉਚਾਰਨਾ ਹੈ। ਤੇ ਤੀਸਰਾ, ਸੰਗਤ ਵਿੱਚ ਜਾ ਕੇ ਨਾਮ ਜਪਿਆ ਕਰ, ਸੰਗਤ ਕਰਿਆ ਕਰ ਗੁਰਮੁਖਾਂ ਦੀ, ਗੁਰੂ ਦੀ ਸੰਗਤ ਕਰਿਆ ਕਰ। ਬਾਕੀ ਤੂੰ ਸਾਰੇ ਵਿਕਾਰ ਛੱਡ ਦੇ। ਜਦੋਂ ਦੁਨੀ ਚੰਦ ਨੇ ਇਹ ਸਾਰੀ ਗੱਲ ਸੁਣੀ ਨਾ, ਤਾਂ ਉਹਦਾ ਹਿਰਦਾ ਸ਼ਾਂਤ ਹੋ ਗਿਆ। ਉਹ ਸਮਝ ਗਿਆ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਮੇਰੇ ਭਲੇ ਦੀ ਗੱਲ ਕਰ ਰਹੇ ਨੇ। ਦੁਨੀ ਚੰਦ ਨੇ ਜਿੰਨੀ ਵੀ ਮਾਇਆ ਜੋੜੀ ਹੋਈ ਸੀ, ਉਹਨੇ ਉਹ ਸਾਰੀ ਮਾਇਆ ਸੰਤਾਂ ਤੇ ਲਾ ਦਿੱਤੀ। ਉਹਨੇ ਲੋਕਾਂ ਨੂੰ ਵਸਤਰ ਦਿੱਤੇ, ਲੰਗਰ ਲਗਾਏ। ਉਹਨੇ ਜਿੰਨੀ ਵੀ ਮਾਇਆ ਇਕੱਠੀ ਕੀਤੀ ਹੋਈ ਸੀ, ਉਹਨੇ ਉਹ ਸਾਰੀ ਮਾਇਆ ਚੰਗੇ ਪਾਸੇ ਲਾ ਦਿੱਤੀ, ਚੰਗੇ ਕੰਮਾਂ ਵਿੱਚ ਲਾ ਦਿੱਤੀ। ਉਹਨੇ ਦੂਰ ਦੂਰ ਤੱਕ, ਜਿੱਥੇ ਤੱਕ ਉਹਦੀ ਪਹੁੰਚ ਸੀ, ਉਹਨੇ ਉੱਥੋਂ ਤੱਕ ਲੰਗਰ ਲਾ ਦਿੱਤੇ। ਸੰਤਾਂ ਮਹਾਂਪੁਰਖਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਤੇ ਲੋਕਾਂ ਨੂੰ ਕੱਪੜੇ ਸਵਾ ਸਵਾ ਕੇ ਦਿੱਤੇ। ਉਹਨੇ ਆਪਣਾ ਬਹੁਤਾ ਸਮਾਂ ਸੰਗਤ ਵਿੱਚ ਬਤੀਤ ਕੀਤਾ ਤੇ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿੱਤਾ। ਉਹਨੇ ਸਾਰੇ ਵਿਅਰਥ ਕੰਮ ਛੱਡ ਦਿੱਤੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਨਿਹਾਲ ਨਿਹਾਲ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਐਵੇਂ ਉਸ ਦੁਨੀ ਚੰਦ ਦਾ ਭਲਾ ਕਰਕੇ ਅੱਗੇ ਨੂੰ ਚੱਲ ਪਏ। ਸੋ ਸਾਧ ਸੰਗਤ ਜੀ, ਇਸ ਕਥਾ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਗੱਲ ਸਮਝਾਉਂਦੇ ਨੇ ਵੀ ਭਾਈ, ਸ਼ਰਾਧ ਕਰਕੇ ਕਿਸੇ ਤੱਕ ਭੋਜਨ ਨਹੀਂ ਪਹੁੰਚਿਆ। ਜੇ ਤਾਂ ਸ਼ਰਾਧ ਕਰਕੇ ਕਿਸੇ ਤੱਕ ਭੋਜਨ ਪਹੁੰਚਦਾ, ਤਾਂ ਦੁਨੀ ਚੰਦ ਦਾ ਪਿਤਾ, ਜੋ ਕਿ ਬਘਿਆੜ ਦੀ ਜੂਨੀ ਵਿੱਚ ਸੀ, ਉਹ ਭੁੱਖਾ ਕਿਵੇਂ ਰਹਿ ਗਿਆ? ਦੂਸਰੀ ਗੱਲ, ਗੁਰੂ ਮਹਾਰਾਜ ਕਹਿੰਦੇ, ਭਾਈ, ਅੰਤਲੇ ਸਮੇਂ ਦੇ ਵਿੱਚ ਨਾ ਪਰਮੇਸ਼ਰ ਨੂੰ ਯਾਦ ਰੱਖਣਾ। ਜੇ ਤਾਂ ਤੁਸੀਂ ਪਰਮੇਸ਼ਰ ਨੂੰ ਤਿਆਗ ਕੇ, ਪਰਮੇਸ਼ਰ ਦੇ ਨਾਮ ਨੂੰ ਤਿਆਗ ਕੇ ਕਿਸੇ ਹੋਰ ਵਿਕਾਰਾਂ ਵਿੱਚ, ਕਿਸੇ ਹੋਰ ਵਾਸ਼ਨਾਵਾਂ ਦੇ ਵਿੱਚ ਫਸ ਗਏ ਨਾ, ਕਿਸੇ ਹੋਰ ਵਿਚਾਰਾਂ ਵਿੱਚ ਫਸ ਗਏ, ਤਾਂ ਗੁਰੂ ਮਹਾਰਾਜ ਕਹਿੰਦੇ ਤੁਹਾਨੂੰ ਉਸੀ ਵਾਸ਼ਨਾ ਦੇ ਅਨੁਸਾਰ ਜੀਵਨ ਮਿਲਣਾ। ਜਿਵੇਂ ਦੁਨੀ ਚੰਦ ਦੇ ਪਿਤਾ ਨੂੰ ਮੱਛੀ ਦੀ ਵਾਸ਼ਨਾ ਵਿੱਚ ਫਸ ਕੇ ਬਘਿਆੜ ਦੀ ਜੂਨੀ ਮਿਲੀ, ਤੇ ਕਿਸੇ ਨੂੰ ਪੈਸੇ ਦੀ ਵਾਸ਼ਨਾ ਵਿੱਚ ਫਸ ਕੇ ਸੱਪ ਦੀ ਜੂਨੀ ਮਿਲ ਜਾਂਦੀ ਹੈ, ਤੇ ਕਿਸੇ ਨੂੰ ਵੇਸਵਾ ਦੀ ਜੂਨੀ ਮਿਲ ਜਾਂਦੀ ਹੈ ਜੇ ਉਹ ਕਿਸੇ ਇਸਤਰੀ ਨੂੰ ਚੇਤੇ ਕਰੇ ਅੰਤਲੇ ਸਮੇਂ। ਸੋ ਗੁਰੂ ਮਹਾਰਾਜ ਕਹਿੰਦੇ, ਭਾਈ, ਅੰਤਲੇ ਸਮੇਂ ਪਰਮਾਤਮਾ ਦਾ ਨਾਮ ਚੇਤੇ ਰੱਖਣਾ, ਵਾਹਿਗੁਰੂ ਗੁਰਮੰਤਰ ਨੂੰ ਚੇਤੇ ਰੱਖਣਾ। ਫਿਰ ਗੁਰੂ ਮਹਾਰਾਜ ਦੁਨੀ ਚੰਦ ਨੂੰ ਇਹ ਵੀ ਸਮਝਾਉਂਦੇ ਨੇ। ਅਸਲ ਵਿੱਚ ਸਾਧ ਸੰਗਤ ਜੀ, ਦੁਨੀ ਚੰਦ ਬਹੁਤ ਅਮੀਰ ਸੀ। ਸੋ ਗੁਰੂ ਮਹਾਰਾਜ ਉਹਨੂੰ ਇਹ ਸਮਝਾਉਂਦੇ ਨੇ ਵੀ ਆਹ ਜਿਹੜਾ ਤੂੰ ਪੈਸਾ ਇਕੱਠਾ ਕੀਤਾ ਹੋਇਆ ਹੈ, ਇਹਨੂੰ ਤੂੰ ਗਰੀਬਾਂ ਵਿੱਚ ਵੰਡ ਦੇ, ਦੁਖੀਆਂ ਤੇ ਲੋੜਵੰਦਾਂ ਵਿੱਚ ਵੰਡ ਦੇ, ਜਿਨ੍ਹਾਂ ਨੂੰ ਇਸ ਪੈਸੇ ਨਾਲ ਸੁੱਖ ਮਿਲੇ, ਉਹਨਾਂ ਵਿੱਚ ਵੰਡ ਦੇ, ਤੇ ਤੂੰ ਖੁਦ ਸੰਗਤ ਵਿੱਚ ਬਹਿ ਕੇ ਨਾਮ ਜਪਿਆ ਕਰ। ਸੋ ਸਾਧ ਸੰਗਤ ਜੀ, ਅੱਜ ਦੀ ਸਾਖੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਸਿੱਖਿਆ ਦਿੱਤੀ। ਸਾਧ ਸੰਗਤ ਜੀ, ਇੱਕ ਬੇਨਤੀ ਆਪ ਜੀ ਦੇ ਸਾਰਿਆਂ ਦੇ ਚਰਨਾਂ ਵਿੱਚ।
ਜੇ ਅਸੀਂ ਗੁਰੂ ਪਾਤਸ਼ਾਹ ਜੀ ਦਾ ਇਤਿਹਾਸ ਸੁਣ ਕੇ ਗੁਰੂ ਮਹਾਰਾਜ ਜੀ ਦੇ ਨਾਲ ਜੁੜਦੇ ਨਹੀਂ, ਤਾਂ ਸਾਧ ਸੰਗਤ ਜੀ, ਫੇਰ ਕੀ ਫਾਇਦਾ? ਫਾਇਦਾ ਤਾਂ ਤਾਂ ਹੋਵੇਗਾ ਜੇ ਅਸੀਂ ਗੁਰੂ ਮਹਾਰਾਜ ਜੀ ਦੀ ਨਾਲ-ਨਾਲ ਇਤਿਹਾਸ ਸੁਣੀਏ ਤੇ ਨਾਲ-ਨਾਲ ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਕਮਾਈਏ। ਇਹ ਸਾਖੀਆਂ ਸਿਰਫ ਸੁਣਨ ਯੋਗ ਨਹੀਂ ਹੈ। ਇਸ ਸਾਖੀਆਂ ਤੋਂ ਅਸੀਂ ਸੇਧ ਲੈਣੀ ਹੈ ਕਿ ਕਿਵੇਂ ਅਸੀਂ ਆਪਣਾ ਜੀਵਨ ਜੀਣਾ ਹੈ। ਜੇ ਗੁਰੂ ਮਹਾਰਾਜ ਜੀ ਨੇ ਕਿਹਾ, ਭਾਈ ਗਲਤ ਕੰਮ ਕਰਕੇ ਪੈਸਾ ਨਾ ਕਮਾਓ, ਤਾਂ ਸਾਧ ਸੰਗਤ ਜੀ, ਇਹ ਉਪਦੇਸ਼ ਸਾਡੇ ਵਾਸਤੇ ਹੈ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਿੱਧਾ ਉਪਦੇਸ਼ ਉਸ ਨੂੰ ਕਰ ਰਹੇ ਨੇ ਜਿਹੜਾ ਗੁਰੂ ਪਾਤਸ਼ਾਹ ਜੀ ਦੀ ਇਹ ਸਾਖੀ ਸੁਣ ਰਹੇ। ਗੁਰੂ ਮਹਾਰਾਜ ਉਸ ਨੂੰ ਇਹ ਗੱਲ ਕਹਿ ਰਹੇ ਨੇ ਵੀ ਭਾਈ, ਪੁੱਠੇ ਤਰੀਕੇ ਗਲਤ ਕੰਮ ਕਰਕੇ, ਲੁੱਟਾਂ ਖੋਹਾਂ ਕਰਕੇ, ਰਿਸ਼ਵਤਾਂ ਲੈ ਲੈ ਕੇ, ਗਲਤ ਕੰਮ ਕਰਕੇ ਪੈਸਾ ਨਾ ਕਮਾ, ਇਹ ਤੈਨੂੰ ਦੁੱਖ ਦੇਗਾ। ਤੇ ਸਾਧ ਸੰਗਤ ਜੀ, ਇਹ ਗੱਲ ਪ੍ਰਤੱਖ ਹੈ। ਜਿਹਨੇ ਵੀ ਗਲਤ ਕੰਮ ਕਰਕੇ ਪੈਸਾ ਕਮਾਇਆ, ਉਹਨੂੰ ਅੱਜ ਨਾ ਕੱਲ੍ਹ ਦੁੱਖ ਮਿਲਣੇ ਹੀ ਮਿਲਣੇ ਨੇ। ਤੇ ਤੁਸੀਂ ਵੇਖਿਓ, ਲੋਕਾਂ ਨੂੰ ਮਿਲਦੇ ਵੀ ਨੇ। ਸੋ ਇਹੋ ਜਿਹੇ ਪੈਸੇ ਦਾ ਕੋਈ ਲਾਭ ਨਹੀਂ। ਧਨ ਉਹ ਕਮਾਓ ਜਿਹੜਾ ਤੁਹਾਡੀ ਦਸਾਂ ਨੋਹਾਂ ਦੀ ਕਿਰਤ ਦਾ ਹੋਵੇ, ਜਿਹੜਾ ਤੁਹਾਡੀ ਮਿਹਨਤ ਦਾ ਹੋਵੇ। ਕਿਸੇ ਹੋਰ ਦੇ ਹੱਕ ਤੇ ਆਪਣਾ ਹੱਕ ਜਤਾਣਾ, ਸਾਧ ਸੰਗਤ ਜੀ, ਇਹ ਮਾਸ ਖਾਣ ਦੇ ਬਰਾਬਰ ਹੈ। ਜੇ ਕੋਈ ਹਿੰਦੂ ਇਹ ਗੱਲ ਕਹੇ ਵੀ ਅਸੀਂ ਗਾਂ ਨਹੀਂ ਖਾਂਦੇ, ਪਰ ਉਹ ਦੂਜੇ ਦਾ ਹੱਕ ਖਾ ਜਾਣ, ਤੇ ਜੇ ਕੋਈ ਮੁਸਲਮਾਨ ਕਹੇ ਵੀ ਅਸੀਂ ਸੂਅਰ ਨੂੰ ਨਹੀਂ ਖਾਂਦੇ, ਪਰ ਉਹ ਕਿਸੇ ਦਾ ਹੱਕ ਖਾ ਜੇ, ਤਾਂ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਕਿਸੇ ਦਾ ਹੱਕ ਖਾਣਾ ਮਾਸ ਖਾਣ ਦੇ ਬਰਾਬਰ ਹੈ। ਇਹ ਗੱਲ ਸਾਡੇ ਸਿੱਖਾਂ ਵਾਸਤੇ ਵੀ ਹੈ। ਜੇ ਅੱਜ ਸਿੱਖ ਕਹੇ ਵੀ ਅਸੀਂ ਮਾਸ ਨਹੀਂ ਖਾਂਦੇ, ਪਰ ਜੇ ਉਹ ਕਿਸੇ ਦਾ ਹੱਕ ਖਾ ਰਿਹਾ ਨਾ, ਤਾਂ ਸਾਧ ਸੰਗਤ ਜੀ, ਇਹ ਮਾਸ ਖਾਣ ਦੇ ਬਰਾਬਰ ਹੀ ਹੈ। ਸੋ ਆਓ ਅਸੀਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕਰੀਏ ਕਿ ਮਹਾਰਾਜ, ਸਾਨੂੰ ਸੱਚੀ ਸੁੱਚੀ ਕਿਰਤ ਬਖਸ਼ੋ, ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ੋ ਤੇ ਸਾਨੂੰ ਨਾਮ ਦੀ ਦਾਤ ਦਿਓ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।